ਲਓ ਵੀ ਮਿੱਤਰੋ, ਜਿਹੜੇ ਭਰਾ ਆਪਣੇ ਜੀਪਾਂ ਦੇ ਸ਼ੌਕੀਨ ਆ ਤੇ ਪਿੰਡ ਡਗਰੂ ਦੇ ਵਿੱਚ ਖੜੇ ਆ ਜੀ ਆਪਾਂ, ਦੇਖ ਸਕਦੇ ਹੋ ਤੁਸੀਂ। ਇਹ ਬਾਈ ਕੋਲੇ ਜੀਪ ਆ, ਵਿਕਾਊ ਆ ਜੀ, ਇਹ ਓਰੀਜਨਲ ਜੀਪ ਆ ਜੀ। ਇਹ ਡਗਰੂ ਪਿੰਡ ਦੇ ਵਿੱਚ ਖੜੀ ਹੈ, ਜ਼ਿਲ੍ਹਾ ਇਹਨੂੰ ਮੋਗਾ ਪੈ ਜਾਂਦਾ। ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਹਿਲਾਂ ਐਡਰੈਸ ਬੋਲ ਦਿਓ ਜੀ ਆਪਣਾ।
ਬਾਈ ਆਪਣਾ ਪਿੰਡ ਡਗਰੂ, ਜ਼ਿਲ੍ਹਾ ਮੋਗਾ ਜੀ।
ਪਿੰਡ ਡਗਰੂ, ਜ਼ਿਲ੍ਹਾ ਮੋਗਾ, ਹਾਂਜੀ।
ਹਾਂਜੀ, ਨਾਮ ਸੁਖਮੰਦਰ ਸਿੰਘ ਜੀ।
ਨਾਮ ਸੁਖਮੰਦਰ ਸਿੰਘ ਆ ਬਾਈ ਦਾ।
ਤੇ ਆਪਣਾ ਜੀ ਮਾਡਲ ਗੱਡੀ ਹੈਗਾ ਜੀ 1983 ਮਾਡਲ ਦੀ ਹੈ।
ਅੱਛਾ, ਇਹ 1983 ਮਾਡਲ ਦੀ ਆ।
ਹਾਂ, ਓਰੀਜਨਲ ਗੱਡੀ ਹੈ ਮਤਲਬ ਜੀ ਇਹ।
ਅੱਛਾ, ਠੀਕ ਆ ਜੀ, ਸਾਰੇ ਓਰੀਜਨਲ ਆ ਜੀ? ਹਾਂਜੀ।
ਸਾਰੀ, ਹਾਂਜੀ, ਆਪਣੀ ਸਟੇਅਰਿੰਗ ਕੋਲ ਪਲੇਟ ਲੱਗੀ ਹੋਈ ਹੈ ਬਕਾਇਦਾ ਇਹਦੇ।
ਅੱਛਾ ਜੀ।
ਓਰੀਜਨਲ ਮਾਡਲ ਸਭ ਕੁਝ ਲਿਖਿਆ ਜੀ ਇੱਥੇ।
ਆ ਜਾ ਪਲੇਟ ਦਿਖਾ ਦੇ ਮਾੜੀ ਜੀ ਮਿੱਤਰਾ।
ਪਲੇਟ ਦੇਖ ਲਓ ਜੀ।
ਠੀਕ ਆ ਜੀ। ਅੱਛਾ, ਆਹ ਪਲੇਟ ਲੱਗੀ ਹੈ ਬਾਈ ਜੀ?
ਹਾਂਜੀ ਹਾਂਜੀ ਬਾਈ ਜੀ।
ਅੱਛਾ, 83 ਦੀ ਹੈ ਇਹ?
1983 ਮਾਡਲ ਹੈ ਜੀ।
1983 ਦੀ ਦੇਖ ਸਕਦੇ ਹੋ ਮਿੱਤਰੋ, ਤੇ ਲੱਗੀ ਆ। ਤੇ ਬਾਕੀ ਕਿਸੇ ਪਾਸੇ ਕੋਈ ਗਲੀ ਸੜੀ ਨਹੀਂ ਹਨਾ ਬਾਈ ਜੀ?
ਬਾਡੀ ਲਾਈਨ ਦੀ ਪੂਰੀ ਸਾਫ ਆ ਗੱਡੀ ਜੀ, ਕਿਤੋਂ ਵੀ ਕੋਈ ਵੈਲਡ ਸ਼ੈਲਡ ਕਿਤੋਂ ਨਹੀਂ, ਕੁਛ ਨਹੀਂ ਲੱਗਾ ਜੀ।
ਬਾਡੀ ਲਾਈਨ ਦੀ ਚੰਗੀ ਪਈ ਆ ਜੀਪ, ਹਨਾ?
ਪੂਰੀ ਸਾਫ ਆ ਜੀ।
ਲਓ ਵੀ ਮਿੱਤਰੋ, ਬਾਕੀ ਰੇਡੀਏਟਰ ਬਹੁਤ ਸਾਫ ਆ ਹਨਾ ਬਾਈ ਪਿਆ ਇਹਦਾ?
ਹਾਂਜੀ, ਰੇਡੀਏਟਰ ਜਮਾ ਨਵਾਂ ਲੱਗਾ ਜੀ।
ਜਮਾ ਨਵਾਂ ਲੱਗਿਆ ਵਾ। ਤੇ ਦੇਖ ਸਕਦੇ ਹੋ ਤੁਸੀਂ, ਇਹ ਪਿੰਡ ਡਗਰੂ ਦੇ ਵਿੱਚ ਖੜੀ ਆ। ਟਾਇਰਾਂ ਦੀ ਜੇ ਗੱਲ ਕਰੀਏ ਬਾਈ ਜੀ ਆਪਾਂ?
ਟਾਇਰ ਬਾਈ ਆਪਾਂ ਨੂੰ ਫਿਲਹਾਲ ਤਾਂ ਕੰਮ ਦਿੰਦੇ, ਪਰ ਪਵਾਉਣੇ ਪੈਣਗੇ, ਉਹ ਕੰਮ ਦਿੰਦੇ ਆ ਜੀ।
ਪਵਾਉਣੇ ਪੈਣਗੇ ਹਨਾ? ਠੀਕ ਆ, ਉਹ ਕੰਮ ਦਿੰਦੇ ਆ। ਬਾਕੀ ਥੱਲੇ ਥੱਲੋਂ ਦਿਖਾ ਦਿਓ ਮਿੱਤਰੋ, ਕਿਸੇ ਪਾਸੇ ਕੋਈ ਜੰਗ ਵਗੈਰਾ ਨਹੀਂ ਲੱਗਿਆ। ਇਹ ਨੰਬਰ ਕਿੱਥੋਂ ਦਾ ਬਾਈ ਜੀ?
PB 17 number ਆ ਜੀ, ਬਾਬੇ ਬਕਾਲੇ ਦਾ ਜੀ ਇਹ।
ਠੀਕ ਆ ਜੀ।
ਪੰਜਾਬ ਨੰਬਰ ਹੈ ਜੀ।
ਪੰਜਾਬ ਨੰਬਰ ਆ।
ਹਾਂਜੀ।
ਠੀਕ ਆ ਜੀ। ਤੇ ਇਹ ਆਪਣੇ ਨਾਮ ਹੀ ਹੈ ਇਹ ਗੱਡੀ?
ਆਪਣੇ ਪਿੰਡੋਂ ਲਈ ਆ, ਹਾਂਜੀ, ਪਿੰਡੋਂ ਹੀ, ਨਾ ਮੇਰੇ ਨਾਂ ਨਹੀਂ, ਆਪਾਂ ਐਫੀਡੇਵਿਟ ਤੇ ਲਈ ਹੋਈ ਆ।
ਅੱਛਾ, ਐਫੀਡੇਵਿਟ ਤੇ ਲਈ ਹੋਈ ਆ। ਠੀਕ ਆ, ਠੀਕ ਆ, ਠੀਕ ਆ। ਉਹ ਸਾਰਾ ਕੁਝ ਮਿਲ ਜੂ ਹਨਾ?
ਹਾਂ, ਸਭ ਕੁਝ ਮਿਲ ਜੂ।
ਠੀਕ ਆ, ਬੈਕ ਸਾਈਡ ਵੀ ਦਿਖਾ ਦੇ ਮਿੱਤਰਾ, ਅੰਦਰੋਂ ਦਿਖਾ ਦੇ, ਚਾਦਰ ਚੂਦਰ ਆ। ਦੇਖ ਸਕਦੇ ਹੋ ਮਿੱਤਰੋ, ਬਿਲਕੁਲ ਉਵੇਂ ਹੀ ਪਈ ਆ ਹਨਾ ਬਾਈ ਜੀ?
ਹਾਂਜੀ, ਫਰਸ਼ ਪੂਰੀ ਸਾਫ ਆ ਜੀ।
ਕੋਈ ਗਲੀ ਨਰੋਈ ਬਣੀ ਆ ਕਹਿਣ ਦਾ ਮਤਲਬ
ਹਾਂਜੀ, ਪੂਰੀ ਫਰਸ਼ ਸਾਫ ਆ, ਕਿਤੋਂ ਵੀ ਮਤਲਬ ਗਲੀ ਨਹੀਂ ਜੀ।
ਕਿਤੋਂ ਗਲੀ ਸੜੀ ਨਹੀਂ ਗੀ, ਫਰਸ਼ ਪੂਰੀ ਸਾਫ ਪਈ ਆ ਮਿੱਤਰੋ, ਦੇਖ ਸਕਦੇ ਹੋ ਤੁਸੀਂ। ਤੇ ਇਹ ਪਿੰਡ ਡਗਰੂ ਦੇ ਵਿੱਚ ਖੜੀ ਜੀ। ਆ ਨੰਬਰ ਪਲੇਟਾਂ ਵੀ ਦਿਖਾ ਦੇ, ਸਾਰੀ ਦਿਖਾ ਦੇ ਕੱਲੀ ਕੱਲੀ ਚੀਜ਼।
ਬਟਨ ਵੀ ਚੱਕ ਲਓ।
ਬਾਕੀ ਆਹ ਥੋੜਾ ਜਿਹਾ ਹਨਾ ਕਵਰ ਕੁਵਰ ਦੀ ਹੈਗੀ ਆ।
ਕੱਪੜਾ ਕੱਲਾ ਲੱਗਣ ਵਾਲਾ ਬਸ ਜੀ।
ਕੱਲਾ ਕੱਪੜਾ ਲੱਗਣ ਵਾਲਾ।
ਕੱਪੜਾ ਲੱਗਣ ਵਾਲਾ।
ਠੀਕ ਆ, ਬਾਕੀ ਜੀਪ ਸਾਫ ਪਈ ਆ ਨਾ ਬਾਈ ਜੀ?
ਹਾਂਜੀ ਹਾਂਜੀ।
ਲਓ ਮਿੱਤਰੋ, ਦੇਖ ਸਕਦੇ ਹੋ, ਇੱਕ ਵਾਰੀ ਇੱਧਰੋਂ ਵੀ ਘੁੰਮ ਕੇ ਦਿਖਾ ਦੇ। ਤੇ ਸ਼ੀਟਾਂ ਸ਼ੂਟਾਂ ਦੀ ਮਾੜੀ ਮੋਟੀ, ਯਾਨੀ ਕਿ ਕਹਿਣ ਦਾ ਮਤਲਬ ਮਾੜੀ ਮੋਟੀ ਰਿਪੇਅਰ ਹੁੰਦੀ ਆ।
ਹਾਂਜੀ, ਕਵਰ ਕੁਵਰ ਕੱਲੇ ਚੜ੍ਹਦੇ ਸ਼ੀਟਾਂ ਦੇ ਜੀ।
ਜਿਹੜੇ ਮੇਰੇ ਭਰਾਵਾਂ ਨੇ ਤਿਆਰ ਕਰਵਾਉਣੀ ਆ ਤੇ ਜੀਪ ਬਹੁਤ ਵਧੀਆ ਹਨਾ ਬਾਈ?
ਹਾਂਜੀ ਹਾਂਜੀ, ਬਿਲਕੁਲ ਜੀ।
ਠੀਕ ਆ, ਓਰੀਜਨਲ ਹੈਗੀ ਆ ਨਾਲੇ ਹਨਾ?
ਓਰੀਜਨਲ ਬਾਡੀ ਦੀ ਹੈ ਜੀ, ਬਿਲਕੁਲ।
ਠੀਕ ਆ ਜੀ। ਬਾਕੀ ਇੰਜਨ ਉਂਜਨ ਵਧੀਆ ਪਿਆ ਜੀ, ਓਕੇ ਆ ਜਮਾ?
ਇੰਜਨ ਦੇਖ ਲਓ, ਹਾਂਜੀ, ਬੈਟਰੀ ਨਵੀਂ ਆ, ਬਟਨ ਤੋਂ ਚੱਕ ਲਓ ਜੀ ਆਪਣਾ।
ਅੱਛਾ, ਠੀਕ ਆ। ਲਓ ਮਿੱਤਰੋ, ਆ ਬੈਟਰੀ ਨਵੀਂ ਆ ਹੈ?
ਹਾਂਜੀ।
ਲਓ ਮਿੱਤਰੋ, ਬੈਟਰੀ ਨਵੀਂ ਪਈ ਆ। ਬਾਕੀ ਰੇਡੀਏਟਰ ਬਹੁਤ ਸਾਫ ਪਿਆ ਹਨਾ ਬਾਈ ਜੀ?
ਹਾਂਜੀ।
ਜਾਣੀ ਕਿ ਸੁੱਕਾ ਹੀ ਪਿਆ ਕੰਮ ਹਨਾ?
ਬਿਲਕੁਲ, ਹਾਂਜੀ।
ਠੀਕ ਆ ਜੀ, ਕੋਈ ਲੀਕ ਸ਼ੀਕ ਨਹੀਂ ਕਿਸੇ ਪਾਸੇ ਲੀਕ
ਇੰਜਨ ਬਹੁਤ ਚੰਗਾ, ਕੋਈ ਬਲੋ ਨਹੀਂ ਭੋਰਾ ਵੀ ਇੰਜਨ ਦੀ, ਬਿਲਕੁਲ ਹੀ।
ਹੁੰਦਾ ਆ ਗੱਡੀ, ਇੰਜਨ ਨੂੰ ਜ਼ਿਆਦਾ ਹੁੰਦਾ, ਇੰਜਨ ਸਾਫ ਪਿਆ ਗੱਡੀ।
ਹਾਂ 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 ਬਿਲਕੁਲ। ਬਾਕੀ ਕਿਸੇ ਪਾਸੇ ਕੋਈ ਬਲੋ ਨਹੀਂ ਹਨਾ ਬਾਈ ਜੀ?
ਕੋਈ ਪ੍ਰੋਟੀਨ ਨਹੀਂ ਭਰੀ, ਜਿਵੇਂ ਭਰਦੇ ਹੁੰਦੇ ਨਾ ਆਮ, ਜਮਾਂ ਸਹੀ ਹੈ।
ਠੀਕ ਆ, ਠੀਕ ਆ, ਉਵੇਂ ਪਈ ਆ ਕਹਿਣ ਦਾ ਮਤਲਬ।
ਹਾਂਜੀ।
ਹਾਂ, ਲਓ ਵੀ ਮਿੱਤਰੋ, ਆ ਲਾ ਦੇ।
ਤੇ ਬਾਈ ਜੀ ਆਪਣਾ ਨੰਬਰ ਬੋਲੇ ਇੱਕ ਵਾਰੀ।
98551 ਜੀ।
98551।
21099।
21099।
99।
ਤੇ ਇਹ ਬਾਈ ਦਾ ਨੰਬਰ ਹੈ, ਇਸ ਨੰਬਰ ਤੇ ਸਾਰੀ ਜਾਣਕਾਰੀ ਬਾਕੀ ਤੁਸੀਂ ਲੈ ਸਕਦੇ ਹੋ। ਇੱਕ ਵਾਰੀ ਫੇਰ ਘੁੰਮ ਕੇ ਦਿਖਾ ਦੇ ਮਿੱਤਰਾ। ਟਾਇਰ ਹੀ ਮਾੜੇ ਮੋਟੇ ਹਨਾ ਬਾਈ ਘਸੇ ਆ।
ਬਿਲਕੁਲ ਜੀ।
ਤੇ ਬਾਕੀ ਜੋ ਕੁਛ ਹੋਊਗਾ ਆਪਦਾ ਦੇਖ ਕੇ ਲੈ ਜਾ ਸਕਦਾ ਕੋਈ ਭਰਾ।
ਇਹ ਮਿਲਟਰੀ ਜੀਪ ਆ ਤਕੜੀ।
ਹਾਂ, ਤਕੜੀਆਂ ਜੀਪਾਂ, ਨਰੋਈ ਬਣੀ ਵੀ ਆ, ਓਰੀਜਨਲ ਆ ਹਨਾ।
ਹਾਂਜੀ। ਹਾਂ, ਨਰੋਈ ਆ।
ਹਾਂਜੀ ਹਾਂਜੀ।
ਠੀਕ ਆ ਜੀ।
ਵਧੀਆ ਬਸ ਕਾਗਜ਼ੀ ਲੱਗਣ ਵਾਲਾ ਵਾ ਨਵਾਂ ਕੱਪੜਾ ਜਿਹੜਾ ਮਾਰਦਾ ਇਹ ਨਵਾਂ ਲੱਗਣ ਵਾਲਾ ਵਾ।
ਹਾਂ ਹਾਂ, ਕਾਗਜ਼ ਲੱਗਣ ਵਾਲਾ। ਹੂੰ
ਟਾਇਰ ਟੂਰ ਬਾਕੀ ਬਾਈ ਨੂੰ ਤਾਂ ਕੰਮ ਦਿੰਦੇ ਆ,
ਹੂੰ।
ਹਾਂਜੀ।
ਜਿਹਨੇ ਵੀ ਤਿਆਰ ਕਰਾਉਣੀ ਆ ਬਾਈ ਨੇ ਆਪਦੀ ਤਿਆਰ ਕਰਵਾ ਸਕਦਾ। ਗੱਡੀ ਬਹੁਤ ਤਕੜੀ ਹੈ, ਮਿਲਟਰੀ ਜੀਪ ਆ ਮਿੱਤਰੋ ਇਹ।
ਬਾਕੀ ਸਟਿੱਪਣੀ ਵੀ ਆਪਾਂ ਨਾਲ ਦੇਵਾਂਗੇ।
ਲਓ ਵੀ ਮਿੱਤਰੋ।
ਠੀਕ ਆ ਜੀ।
ਅੱਛਾ, ਸਟਿੱਪਣੀ ਵੀ ਦਵਾਂਗੇ।
ਹਾਂ, ਹੋਰ ਦੱਸ, ਕਾਪੀ ਕਿਹੜੀ ਹੈ ਬਾਈ ਇਹਦੀ?
ਹਾਂ, ਉਹ ਹੈਗੀ ਆਪਣੀ। ਕਾਪੀ ਆਪਣੀ ਗੱਤੇ ਵਾਲੀ ਹੈ ਜੀ, ਪਹਿਲਾਂ ਵਾਲੀ ਕਾਪੀ।
ਗੱਤੇ ਵਾਲੀ ਕਾਪੀ ਆ।
ਹਾਂਜੀ।
ਅੱਛਾ
ਕਿੰਨਵੇਂ ਨਾਮ ਹੈ ਬਾਈ ਕਾਪੀ ਗੱਡੀ?
ਇਹ ਦੂਜੇ ਨਾਮ ਹੈ ਜੀ।
ਦੂਜੇ ਨਾਮ ਆ।
ਅੱਛਾ, ਇਹ ਦੂਜੇ ਨਾਲ।
ਹਾਂਜੀ।
ਠੀਕ ਆ ਜੀ,
ਦੂਜੇ ਨਾਮ ਆ, ਯਾਨੀ ਕਿ ਐਫੀਡੇਵਿਟ ਤੇ ਹੀ ਉਹ ਵੀ ਤੁਹਾਡਾ।
ਹਾਂ, ਫਿਗਰ ਤੇ, ਹਾਂਜੀ।
ਠੀਕ ਆ ਜੀ,
ਲਓ ਜੀ, ਉਹ ਕਾਗਜ਼ ਪੱਤਰ ਸਾਰਾ ਨਾਲ ਮਿਲੂਗਾ। ਇੰਜਨ ਗੇਅਰ ਦੀ ਗੱਡੀ ਓਕੇ ਆ ਬਿਲਕੁਲ।
ਬਿਲਕੁਲ ਓਕੇ ਆ ਜੀ।
ਕਰ ਲਓ ਚੈੱਕ ਤੁਸੀਂ।
ਤੇ ਇੱਕ ਵਾਰੀ ਨੰਬਰ ਫੇਰ ਬੋਲ ਦਿਓ ਜੀ ਆਪਣਾ।
ਹਾਂ, ਮੋਬਾਈਲ ਨੰਬਰ ਬਾਈ ਜੀ ਬੋਲ ਦਿਓ ਇੱਕ ਵਾਰ।
98551 ਜੀ, 21099 ਜੀ।
98551।
98551 21099।
51 21099।
ਲਓ ਵੀ ਮਿੱਤਰੋ, ਇਹ ਬਾਈ ਦਾ ਨੰਬਰ ਹੈ, ਇਸ ਨੰਬਰ ਤੇ ਕਾਲ ਕਰ ਲਿਓ। ਬਾਕੀ ਜਾਣਕਾਰੀ ਤੁਸੀਂ ਲੈ ਲਿਓ ਬਾਈ ਤੋਂ। ਪਿੰਡ ਡਗਰੂ ਦੇ ਵਿੱਚ ਖੜੀ ਹੈ ਜੀ ਇਹ, ਜ਼ਿਲ੍ਹਾ ਇਹਨੂੰ ਮੋਗਾ ਪੈ ਜਾਂਦਾ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਧੰਨਵਾਦ।